ਮਾਫੀ ਦਿਓ, ਕਈ ਵਾਰੀ ਰਸ ਵਿੱਚ ਅੰਦਰਲੀ ਕਥਾ ਖੁੱਲਦੀ। ਮੈਂ ਨਾ ਕੱਲ੍ਹ ਹੀ ਸੁਣਦਾ ਸੀ ਕਿਸੇ ਨੂੰ, ਉਹ ਕੋਈ ਹੈਗਾ ਇੱਕ ਕੁਚਰੀ ਜੀ ਦਾੜੀ ਵਾਲਾ ਭਾਊ, ਉਹ ਬੜਾ ਬਣਿਆ ਇਸ ਵੇਲੇ ਮੀਡੀਆ ਤੇ ਆ, ਸਾਰਿਆਂ ਦਾ ਉਹ ਲੀਡਰ ਬਣਿਆ। ਤੇ ਉਹ ਸਾਡੇ ਇੱਕ ਸਿੱਖ ਗਿਆਨੀ ਨੂੰ ਬਹਾ ਕੇ ਤੇ ਕਹਿਣ ਦਿਆ, ਇਹ ਸਤਨਾਮ ਵਾਹਿਗੁਰੂ ਇਹ ਕਿਸ ਤਰ੍ਹਾਂ ਜਪਣਾ ਚਾਹੀਦਾ। ਮੈਂ ਕਹਿੰਦਾ ਹੈਰਾਨੀ ਦੀ ਗੱਲ, ਛੱਜ ਤੇ ਬੋਲੇ ਛਾਨਣੀ ਵੀ ਬੋਲੇ। ਜਿਨ੍ਹਾਂ ਲੋਕਾਂ ਕੋਲ ਕੋਈ ਬਾਣਾ ਨਹੀਂ, ਕੋਈ ਬਾਣੀ ਨਹੀਂ, ਕੋਈ ਰੂਲ ਹੀ ਨਹੀਂ ਪਤਾ। ਹੁਣ ਜਿਹਦੇ ਮੋਢੇ ਤੇ ਤਿੰਨ ਸਟਾਰ ਲੱਗੇ ਉਹਦਾ ਉਹਦਾ ਕਿੱਡਾ ਹੋਊ, ਤੇ ਉਹਦੇ ਸਾਹਮਣੇ ਇੱਕ ਚੋਰ ਬੰਦਾ ਬਹਿ ਕੇ ਤੇ ਬੈਠਕ ਕਰੇ, ਕਿੰਨੀ ਮਾੜੀ ਗੱਲ ਹੈ। ਅੱਜ ਕਿਹੋ ਜਿਹੇ ਜ਼ਮਾਨੇ ਆ ਗਏ। ਉਹ ਉਹਨੂੰ ਪੁੱਛਣ ਦਿਆ, ਉਹੋ ਜਿਹਾ ਗਾੜੀ ਬੈਠਾ ਧੂਤਾ, ਉਹ ਕਹਿੰਦਾ ਜੀ ਸੰਗਤ ਨਾਮ ਜਪਦੀ ਹੈ, ਤੇ ਉਹ ਅੱਗੋਂ ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ ਜੀ ਤੇ ਕਿਤੇ ਲਿਖਿਆ ਹੀ ਨਹੀਂ ਸਤਿਨਾਮ ਵਾਹਿਗੁਰੂ ਹੈ। ਤੇ ਜਿਨ੍ਹਾਂ ਦੇ ਹੱਥ 'ਚ ਮੋਬਾਈਲ ਉਹ ਤੇ ਗਏ ਕਿ ਨਹੀਂ, ਜਿਨ੍ਹਾਂ ਖੁਦ ਸੰਥਿਆ ਨਹੀਂ ਕੀਤੀ, ਕੁਝ ਪੜ੍ਹਿਆ ਨਹੀਂ, ਉਹਨਾਂ ਕਹਿਣਾ ਬਾਬਾ ਵਧੀਆ ਹੀ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਲਿਖਿਆ ਨਹੀਂ ਸਤਿਨਾਮ ਵਾਹਿਗੁਰੂ। ਥੱਲੇ ਕਿਸੇ ਗੁਰਮੁਖ ਨੇ ਫਿਰ ਬੜੇ ਪਿਆਰ ਨਾਲ ਲਿਖ ਕੇ ਭੇਜਿਆ, ਭਰਾਵਾ ਸਾਡੇ ਬੱਚਿਆਂ ਨੂੰ ਰਹਿਣ ਦਿਓ। ਉਹ ਮਿੰਨਤ ਵਾਲੀ ਗੱਲ, ਤੁਸੀਂ ਚਿੱਕੜ ਚੌਧਰੀ ਉਹ ਟੁੰਚ ਗਿਆਨੀਓ, ਆਪਦੇ ਵਿਊ ਲੈਣ ਲਈ ਤਨਖਾਹ ਲਈ ਗੁਰੂ ਦੇ ਦੋਖੀ ਕੌਮ ਦੇ ਨਾਂ ਬਣੋ। ਬਾਣੀ 'ਚ ਕਿੱਥੇ ਨਹੀਂ ਲਿਖਿਆ, ਕਹਿੰਦੇ ਸ਼ੁਰੂਆਤ ਹੀ ਸਤਨਾਮ ਤੋਂ ਹੁੰਦੀ, ਅੰਨੇ ਆ। ਇੱਕ ਓੰਕਾਰ ਤੋਂ ਬਾਅਦ 'ਚ ਕੀ ਆਉਂਦਾ? ਤੇ ਉਹ ਕਹਿੰਦਾ ਸਤਨਾਮ ਤੇ ਲਿਖਿਆ ਹੀ ਨਹੀਂ, ਵਾਹਿਗੁਰੂ ਨਹੀਂ ਲਿਖਿਆ। ਤੇ ਮਹਾਰਾਜ ਦੀ ਬਾਣੀ ਕਹਿੰਦੀ ਸਤਨਾਮ ਤੇਰਾ ਪਰਾ ਪੂਰਬਲਾ। ਸਵਈਏ ਪੜੋ ਮਹਾਰਾਜ ਇੱਕ ਵਾਰੀ ਨਹੀਂ ਕਿੰਨੀ ਵਾਰੀ ਕਹਿੰਦੇ ਵਾਹਿਗੁਰੂ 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 ਵਾਹੇ ਜੀਓ। ਹੈ ਕਿਤੇ ਪਿਆਰ ਨਾਲ ਬੈਠਾ ਹੋਵੇ ਸਿੰਘ, ਪੜਦਾ ਹੋਵੇ ਲੈ ਚ ਤੇ ਕਿਆ ਬਾਤਾਂ। ਪਰ ਦੁੱਖ ਦੀ ਗੱਲ ਤਾਂ ਮੈਂ ਕਹੀਏ, ਇਹ ਖਤਰਨਾਕ ਚੀਜ਼ ਹੋ ਗਈ। ਜਿਨ੍ਹਾਂ ਨੇ ਤੇ ਮਿਹਨਤ ਕੀਤੀ ਪੜ੍ਹੇ, ਹੁਣ ਸਾਡੀ ਆਉਣ ਵਾਲੀ ਪੀੜ੍ਹੀ B A M A M com ਪਰ ਜਪੁਜੀ ਸਾਹਿਬ ਨਹੀਂ ਪੜ੍ਹਦੇ, ਨਾ ਕੋਈ ਇੱਧਰ ਤੁਰਦਾ ਵਾ ਤਾਂ ਰੌਲਾ ਪਾਉਣੇ, ਓਏ ਲੁੱਟੇ ਜਾਣਾ ਆਪਾਂ। ਆਖੋ ਸਤਨਾਮ। ਜਿੱਥੋਂ ਜੀ ਕਰਦਾ ਪੰਕਤੀ ਚੁੱਕ ਕੇ, ਜਿੱਥੋਂ ਜੀ ਕਰਦਾ ਇਤਿਹਾਸ ਆ ਮੈਂ ਤੁਹਾਨੂੰ ਜਪਾਇਆ ਨਾ, ਇਹਦੇ ਬਾਰੇ ਸੁਣਾਉਂ, ਦੱਸ ਕੇ ਵੀ ਜਾਊਂਗਾ ਵੀ ਇਹ ਕੀ ਹੈ ਖੇਡ ਇਹਦੀ। ਭਗਤ ਨਾਮਦੇਵ ਜੀ ਬੈਠ ਗਏ। ਜਦੋਂ ਉਹਨਾਂ ਰੱਜ ਕੇ ਬੰਦਗੀ ਕਰਨੀ ਸ਼ੁਰੂ ਕੀਤੀ, ਉਹਨਾਂ ਦੀ ਨਿਗਾਹ ਪਈ ਵੀ ਆਹ ਭਾਊ ਕਿੱਧਰ ਆ ਗਿਆ, ਆਖੋ ਸਤਨਾਮ। ਉਹਨਾਂ ਨੇ ਫਿਰ ਉਸ ਰੱਬ ਦੇ ਪਿਆਰੇ ਨੂੰ ਭਗਤ ਕਰਤ ਨਾਮਾ ਪਕਰ, ਉੱਥੇ ਉਹਨੇ ਆਪ ਲਿਖਿਆ, ਸਾਈਂ ਦੀ ਬਾਣੀ ਹੈ ਭਗਤ ਜੀ ਦੀ। ਕਹਿੰਦੇ ਮੈਂ ਤੇ ਬੜੇ ਆਨੰਦ ਲੈ ਰਿਹਾ ਸੀ, ਝੂਮ ਰਿਹਾ ਸੀ ਸਿਮਰਨ ਚ, ਪਰ ਮੈਨੂੰ ਭਗਤੀ ਕਰਦੇ ਨੂੰ ਚੁੱਕ ਲਿਆ ਗਿਆ। ਆਖੋ ਸਤਨਾਮ। ਅੱਜ ਏਦਾਂ ਪਿੱਛੇ ਜੇ ਕਿਸਾਨਾਂ ਜਾਣਾ ਤੇ ਸਾਰੇ ਕਿਸਾਨ ਚੁੱਕ ਲਏ ਗਏ ਨਾ, ਵੀ ਟਾਈਮ ਤੋਂ ਪਹਿਲਾਂ ਹੀ ਸੂਚਿਤ ਹੁੰਦਾ ਵੀ ਇਹਨਾਂ ਬੰਦਿਆਂ ਪਹੁੰਚਣਾ, ਉਹਨਾਂ ਨੂੰ ਚੁੱਕ ਲੈਂਦੇ ਆ। ਤੇ ਕਹਿਣ ਦਾ ਭਾਵ ਉਹ ਕਹਿੰਦੇ ਹਸਤ ਖੇਲਤ ਤੇਰਾ ਦੇਹ ਰਹਿ ਆਇਆ, ਭਗਤ ਕਰਤ ਨਾਮਾ ਪਕਰੇ ਉਠਾਇਆ। ਕਹਿੰਦੇ ਮੈਂ ਤੇ ਆਨੰਦ ਜਿਹਾ ਲੈਣ ਲੱਗਾ ਤੇ ਆਏ ਦੋ ਚਾਰ ਜਣੇ, ਇੱਕ ਨੇ ਉਧਰੋਂ ਬਾਹੋਂ ਫੜਿਆ, ਇੱਕ ਨੇ ਉਧਰੋਂ, ਤੇ ਚੁੱਕ ਕੇ ਬਾਹਰ ਕਰਤਾ।
ਤੇ ਮੈਂ ਪੁੱਛਿਆ ਵੀ ਭਲਿਓ, ਮੈਂ ਤੁਹਾਨੂੰ ਕੋਈ ਚੰਗੀ ਮਾੜੀ ਨਹੀਂ ਕਹੀ, ਬਚਪਨਾ ਏ, ਮੈਨੂੰ ਤੇ ਬੜਾ ਰਸ ਜਿਹਾ ਆਇਆ ਵੀ ਲੱਗੇ ਰੱਬ ਦੇ ਪਿਆਰ 'ਚ ਗੀਤ ਗਾਉਣ ਤੇ ਮੈਂ ਵੀ ਹਾਜ਼ਰੀ ਭਰ ਲਾਂ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ। ਗੁਰੂ ਸਾਡਾ ਕਹਿੰਦੇ ਆ ਵੀ ਸੰਗਤ 'ਚ ਭੱਜ ਕੇ ਨਾਮ ਨਾ ਜੁੜੋ, ਤੇ ਸਾਡੇ ਵਾਲੇ ਕਹਿੰਦੇ ਨਾਮ ਹੁੰਦਾ ਹੀ ਨਹੀਂ ਆ। ਤੇ ਗੁਰੂ ਦਾਤਾ ਕਿਰਪਾ ਕਰੇ। ਅੱਗੇ ਤੇ ਹਮਲਾ ਹੁੰਦਾ ਸੀ ਸੰਗਤ ਜੀ, ਤੋਪਾਂ ਟੈਂਕਾਂ ਏਕੇ ਸੰਤਾਲੀਆਂ ਨਾਲ, ਹੁਣ ਹੋਰ ਤਰੀਕਾ ਹੋ ਗਿਆ। ਅੱਜ ਨਹੀਂ ਟੈਂਕ ਚੜ੍ਹਨੇ, ਨਾ ਅਬਦਾਲੀ ਆਉਣਾ ਤੇ ਨਾ ਜੰਗ ਸਿੱਧੀ ਹੋਣੀ, ਹੁਣ ਜੰਗ ਟੇਢੀ ਹੈ। ਇੱਕ ਚੀਜ਼ ਮੈਨੂੰ ਮਾਫੀ ਦਿਓ, ਮੈਂ ਏਡਾ ਵਿਦਵਾਨ ਨਹੀਂ, ਸਿੱਧੀਆਂ ਜਿਹੀਆਂ ਗੱਲਾਂ। ਚੌਦਾਂ ਜੰਗ ਲੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਲਵਾਰ ਨਾਲ, ਸਭ ਨੂੰ ਪਤਾ, ਵਿਦਵਾਨ ਸੁਣਾਉਂਦੇ ਐ। ਤੇ ਇੱਕ ਜੰਗ ਦਾ ਜ਼ਿਕਰ ਨਹੀਂ ਆਪਾਂ ਕਰਦੇ, ਕਰਦੇ ਹੈਗੇ ਪਰ ਹੋਰ ਤਰੀਕੇ ਨਾਲ। ਪੰਦਰਵੀਂ ਜੰਗ ਮਹਾਰਾਜ ਨੇ ਕਾਹਦੀ ਲੜੀ ਸੀ? ਕਲਮ ਦੀ। ਇੱਕ ਮੈਸੇਜ ਦੇ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਸੱਚਖੰਡ ਨੂੰ ਵੀ ਆਪਣੀ ਕੌਮ ਨੂੰ ਦੱਸ ਗਏ ਸੀ, ਪੁੱਤਰੋ ਆਪਣਾ ਰਹਿਬਰ ਸੀ ਉਹ, ਬਾਪੂ ਸੀ ਆਪਣਾ, ਆਪਣੇ ਚਾਰੇ ਪੁੱਤਰ ਖੱਫਣਾ ਤੋਂ ਬਿਨਾਂ ਪਏ ਰਹੇ। ਡੇਢ ਸੰਸਕਾਰ ਕੀਤਾ ਬਾਪੂ ਨੇ, ਇੱਕ ਆਪਣੀ ਸਿੰਘਣੀ ਮਾਤਾ ਜੀਤ ਕੌਰ ਤੇ ਅੱਧਾ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਸ਼ਤਾਬਦੀ ਆਪਾਂ ਮਨਾ ਰਹੇ। ਉਹ ਵਿਸ਼ਾ ਗਿਆਨੀ ਸਤਨਾਮ ਸਿੰਘ ਲਾਲੂ ਘੁੰਮਣ ਲੈਣਗੇ, ਢਾਡੀ ਸਿੰਘ ਸ਼ਹਾਦਤ ਦਾ ਆਪਣੇ ਮੁਤਾਬਕ। ਨਾਮ ਤੋਂ ਭਗਤੀ ਤੋਂ ਸ਼ਕਤੀ, ਮਾਲਾ ਤੋਂ ਖੰਡਾ, ਸ਼ਾਂਤੀ ਤੋਂ ਚਾਂਦਨੀ ਚੌਂਕ ਦਾ ਸਫ਼ਰ ਜਿਹੜਾ ਹੈ ਬੜਾ ਪਿਆਰਾ ਰਮਣੀਕ ਹੈ। ਧੰਨ ਮੇਰੇ ਸੱਚੇ ਪਾਤਸ਼ਾਹ ਗਰੀਬ ਨਵਾਜੀ ਕਰਨ, ਸਾਨੂੰ ਸੋਝੀ ਬਖਸ਼ ਦੇਣ। ਆਖੋ ਸਤਨਾਮ ਸ੍ਰੀ। ਚੌਦਾਂ ਜੰਗ ਮਹਾਰਾਜ ਨੇ ਹਿੱਕ ਦੇ ਜ਼ੋਰ ਤੇ ਲੜੇ ਤੇ ਪੰਦਰਵੀਂ ਜੰਗ ਜਿਹੜੀ ਉਹ ਕਲਮ ਦੀ, ਇੱਕ ਸੁਨੇਹਾ ਦੇਤਾ ਕੌਮ ਨੂੰ, ਪੁੱਤ ਵੇ ਗਾਂਹ ਸਮਾਂ ਇਦਾਂ ਦਾ ਆਊਗਾ, ਤੀਰਾਂ ਤਲਵਾਰਾਂ ਤੇਗਾਂ ਦੀ ਜੰਗ ਘਟਣੀ ਹੈ ਤੇ ਕਲਮ ਦੀ ਜੰਗ ਵੱਧ ਜਾਣੀ ਹੈ। ਤੇ ਜਿਹੜੇ ਲੋਕ ਤੀਰਾਂ ਤਲਵਾਰਾਂ ਦੀ ਮਾਰ ਤੋਂ ਦੂਰ ਹੋਣ, ਉਹਨਾਂ ਨੂੰ ਕਲਮ ਨਾ ਮਾਰਿਓ। ਅੱਜ ਸਾਡੇ ਨਾਲ ਉਹੋ ਹੀ ਉਹਨਾਂ ਵਰਤ ਲਿਆ ਵੀ ਇਹਨਾਂ ਨੂੰ ਗੁਰਦੁਆਰੇ ਨਹੀਂ ਢਾਉਣੇ, ਇਹਨਾਂ ਦੇ ਨਾ ਸਰੋਵਰ ਪੂਰਨੇ, ਨਾ ਗ੍ਰੰਥ ਪਾੜਨੇ, ਨਾ ਅਗਨ ਭੇਟ ਕਰਨੇ। ਇਦਾਂ ਦਾ ਪ੍ਰਚਾਰ, ਇਦਾਂ ਦਾ ਮੀਡੀਆ ਚਲਾ ਦਿਓ ਵੀ ਇਹਨਾਂ ਦੇ ਵਿੱਚ ਇੰਨੀ ਨਿਗੇਟਿਵਿਟੀ ਭਰ ਦਿੱਤੀ ਜਾਵੇ ਤੇ ਇਹਨਾਂ ਦੇ ਕੋਲੋਂ ਸੇਵਾ ਖੁੱਸ ਜੇ, ਇਹਨਾਂ ਦੇ ਕੋਲੋਂ ਗੁਰਦੁਆਰੇ ਜਾਣ ਲਈ ਕੋਈ ਤਿਆਰ ਨਾ ਹੋਵੇ, ਇਹਨਾਂ ਦੇ ਬੱਚੇ ਕੀਰਤਨ ਕਥਾ ਤੋਂ ਕੋਹਾਂ ਦੂਰ ਚਲੇ ਜਾਣ। ਤੇ ਇਹਨਾਂ ਦਾ ਬਾਪੂ ਵੀ ਕਹਿ ਗਿਆ ਸੀ, ਆਖਾਂ ਜੀਵਾਂ ਵੀ ਪੁੱਤ ਤੁਸੀਂ ਉਦਣ ਨਹੀਂ ਮਰਨਾ, ਭਾਵੇਂ ਤੁਹਾਡੇ ਟੋਟੇ ਕਰਕੇ ਦਰਿਆ 'ਚ ਪਾ ਦੇਣ, ਭਾਵੇਂ ਤੁਹਾਡੇ ਬੰਦ ਬੰਦ ਕੱਢ ਦੇਣ, ਪਰ ਜਿੱਦਣ ਬਾਪੂ ਕਹਿੰਦਾ ਤੁਹਾਡੇ ਘਰੋਂ ਸ਼ਬਦ ਚਲੇ ਗਿਆ ਨਾ, ਤੁਹਾਡੇ ਘਰੋਂ ਬੰਦਗੀ ਚਲੇਗੀ, ਤੁਸੀਂ ਉਦਾਂ ਹੀ ਮਰ ਜਾਣਾ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਕਹਿੰਦੇ ਉਹ ਮਰੇ ਤੁਰੇ ਫਿਰਦੇ ਜਿਨ੍ਹਾਂ ਦਾ ਨਿਤਨੇਮ ਨਹੀਂ, ਸੇਵਾ ਸਿਮਰਨ ਨਹੀਂ। ਗੁਰੂ ਤਾਂ ਇਹ ਕਹਿ ਰਿਹਾ। ਤੇ ਅੱਜ ਅਗਲੇ ਇਸੇ ਤੇ ਜ਼ੋਰ ਲਾਉਂਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਖਿੱਚ ਲਓ, ਇਸ ਕੌਮ ਨੂੰ ਦੂਰ ਕਰ ਦਿਓ। ਤੇ ਇਸ ਕਰਕੇ ਬਾਬਾ ਜੀ ਨੂੰ ਉਹਨਾਂ ਨੇ ਚੁੱਕ ਲਿਆ, ਬਾਹਰ ਘੱਲ ਦਿੱਤਾ, ਕਹਿੰਦੇ ਚਲਾ ਜਾ ਇੱਥੋਂ। ਬਾਬਾ ਨਾਮਦੇਵ ਜੀ ਦੇ ਨੇਤਰ ਭਰੇ। ਹੁਣ ਤੁਹਾਡੇ ਚੋਂ ਕੋਈ ਸਾਰੇ ਬੈਠੇ ਆਪਾਂ ਏਦਾਂ, ਤੇ ਕੋਈ ਦੋ ਚਾਰ ਜਾਣੇ ਕਿਸੇ ਸਿੰਘ ਨੂੰ ਚੁੱਕ ਕੇ ਲੈ ਜਾਣ ਤੇ ਬਾਹਰ ਕੱਢ ਦੇਣ ਤੇ ਮਨ ਭਰੇਗਾ ਨਾ। ਉਹ ਕਹਿੰਦੇ ਵੀ ਕੀ ਗੱਲ ਭਾਈ, ਮੈਂ ਤਾਂ ਹੱਸਦਾ ਖੇਡਦਾ ਆਇਆ ਤੇ ਮੈਨੂੰ ਬਾਹਰ ਕਾਹਤੋਂ ਕੱਢਿਆ ਜੀ? ਉਹਨਾਂ ਨੇ ਫਿਰ ਕਾਰਨ ਕੀ ਦੱਸਿਆ? ਕਹਿੰਦੇ ਤੇਰੀ ਜਾਤ ਨੀਵੀਂ ਆ, ਤੇਰੀ ਜਾਤ ਕੋਝੀ ਆ ਤੇ ਤੇਰੇ ਵਾਸਤੇ ਇੱਥੇ ਬਹਿਣਾ ਸੰਭਵ ਨਹੀਂ ਆ। ਤੂੰ ਬੋਰੀਆਂ ਬਾਰੀਆਂ ਤੇ ਬਹਿ, ਜੋੜਿਆਂ ਜੂੜਿਆਂ 'ਚ ਭਾਂਡੇ ਭੁੰਡੇ ਮਾਂਜ ਜੂਠੇ। ਜਦੋਂ ਇਹ ਗੱਲਾਂ ਬੋਲ ਕਬੋਲ ਬੋਲੇ, ਧੱਕੇ ਮਾਰੇ, ਤੇ ਫਿਰ ਉਹਨਾਂ ਦੇ ਅੰਦਰੋਂ ਦਰਗਾਹੀ ਬਾਣੀ ਦੀ ਅਗਲੀ ਪੌੜੀ ਉਤਰੀ। ਕਹਿੰਦੇ ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਵੇਖੋ ਨਾ ਹੰਢਾਇਆ ਏ। ਜਦੋਂ ਅੰਦਰੋਂ ਅੱਖਾਂ ਭਰ ਕੇ ਵਰਾਗ ਛੁੱਟਿਆ ਨਾ, ਕਹਿੰਦੇ ਰੱਬਾ ਜੇ ਮੈਂ ਤੇਰੇ ਘਰ ਮੱਥਾ ਹੀ ਨਹੀਂ ਟੇਕ ਸਕਦਾ, ਸੇਵਾ ਸਿਮਰਨ ਨਹੀਂ ਕਰ ਸਕਦਾ, ਤੇ ਮੈਨੂੰ ਜੰਮਿਆ ਹੀ ਕਿਉਂ? ਆਖੋ ਸਤਨਾਮ। ਮੇਰਾ ਜਨਮ ਹੀ ਕਿਉਂ ਹੋਇਆ? ਫਿਰ ਉਹ ਕਹਿੰਦੇ ਲੈ ਕੰਬਲੀ ਚੱਲਿਓ ਪਲਟਾਏ। ਕਹਿੰਦੇ ਕੰਬਲੀ ਸਰੀਰ ਨੂੰ ਵੀ ਆਖਿਆ ਵਾ ਤੇ ਉਦਾਂ ਵੀ ਅਰਥ ਕਰ ਸਕਦੇ ਆ। ਲੈ ਕੰਬਲੀ ਚੱਲਿਓ ਪਲਟਾਏ, ਦੇਹੁਰੈ ਪਾਸ਼ੈ ਬੈਠਾ ਜਾਏ। ਕਹਿੰਦੇ ਅੱਖਾਂ 'ਚ ਜਾਲਾ, ਬੰਦਗੀ ਕਿਉਂ ਕਰੀਦੀ ਆ, ਤੇ ਹੱਥ ਜੁੜੇ ਆ ਤੇ ਸਰੀਰ ਰੂਪੀ ਕੰਬਲੀ ਸੰਕੋਚ ਕੇ ਜਦੋਂ ਧੱਕੇ ਧੁੱਕੇ ਮਾਰੇ ਹੋਣ, ਕੱਪੜਿਆਂ ਨੂੰ ਵੀ ਅੱਜ ਕੱਲ੍ਹ ਜਿਹਦਾ ਜ਼ੋਰ ਅਗਲਾ ਚਲਾਉਂਦਾ ਹੀ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਇੱਕ ਨਹੀਂ ਜ਼ੋਰ ਚੱਲਦਾ ਕਿਸੇ ਦਾ, ਤੇ ਜ਼ੋਰ ਨਾ ਜੀਵਨ ਮਰਨ ਨਹਿ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਇੱਥੇ ਬਾਪੂ ਦੀ ਯਾਦ ਆ ਜਾਂਦੀ ਤਾਂ ਬੜੇ ਬੜੇ ਖੱਬੀ ਖਾਨ ਜਿਹੜੇ ਕਹਿੰਦੇ ਦੁਨੀਆ ਮੇਰੀ ਮੁੱਠੀ 'ਚ ਰਗੜ ਕੇ ਰੱਖ ਤੇ ਬਾਪੂ ਨੇ, ਆਖੋ ਸਤਨਾਮ। ਜਿਹੜੇ ਕਹਿੰਦੇ ਨਾ ਉੱਤੇ ਮਰਾਂ ਨਾ ਥੱਲੇ ਨਾ ਸੱਜੇ ਖੱਬੇ, ਦੁਨੀਆ ਹੀ ਜਿੱਤ ਲੈਣੀ, ਕਾਲ ਪਾਵੇ ਨਾ ਬੰਨ ਲੇ, ਬਾਪੂ ਉਹਨਾਂ ਨੂੰ ਵੀ ਰੋਲਤਾ, ਆਖੋ ਸਤਨਾਮ। ਤਾਂ ਕਰਕੇ ਇਹਨੂੰ ਮੱਥਾ ਟੇਕਦਾ, ਇਹਦੇ ਲੰਗਰ ਲੱਗਦੇ, ਸੇਵਾ ਹੁੰਦੀਆਂ। ਵੱਡਾ ਤੇਰਾ ਦਰਬਾਰ ਸੱਚਾ ਤੁਧ ਸਿਰ ਸ਼ਾਹ ਪਾਤਸ਼ਾਹ ਨਿਹਚਲ। ਮੇਰੇ ਹਜ਼ੂਰ ਦੇ ਪਿਆਰ ਚ ਉਹਨਾਂ ਨੇ ਫਿਰ ਪਿਛਲੇ ਕਹਿੰਦੇ ਚੱਲ ਅੰਦਰ ਨਹੀਂ ਬਹਿਣ ਦੇਣਾ, ਆਪਾਂ ਪਿਛਲੇ ਬੰਨੇ ਚੱਲ ਜਾਂਦੇ, ਇੱਧਰ ਪਿੱਛੇ ਪਿਛਲੇ ਪਾਸੇ ਗਏ ਤੇ ਬਾਣੀ ਗਵਾਹੀ ਦਿੰਦੀ, ਕਹਿੰਦੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਕਿੱਡੀ ਬੰਦਗੀ ਚ ਤਾਕਤ ਆ ਜੇ ਕਰੀਏ ਤੇ ਕਰਨਾ ਕੱਖ ਨਹੀਂ ਹੈ। ਉਸ ਮਹਾਂਪੁਰਖ ਜਿਹਦਾ ਅੜਤਾਲੀ ਘੰਟੇ ਦਾ ਚੌਂਕੜਾ, ਜਤ ਸਤ ਦੇ ਵਿੱਚ ਜਿਹੜਾ ਤਤਵਰ ਹੈ, ਜਿਨੇ ਚਾਰ ਬੀੜਾਂ ਇੱਕ ਓੰਕਾਰ ਤੋਂ ਚੌਦਾਂ ਸੌ ਤੀਹ ਅੰਗ ਤੱਕ ਕਲਮ ਦੇ ਨਾਲ ਲਿਖੀਆਂ, ਇਹ ਜੀ ਲੱਥੇ ਸਿਰ ਤੋਂ ਕਿੱਦਾਂ ਲੜ ਗਏ, ਆਖੋ ਸਤਨਾਮ। ਵਿਸੇ ਤੈਨੂੰ ਕੀ ਪਤਾ ਪੀ ਐਚ ਡੀ ਵਾਲੇ ਦਾ ਪਹਿਲੀ ਕਲਾਸ ਵਾਲਾ ਕੋਈ ਮੁਕਾਬਲਾ ਕਰ ਲੂਗਾ? ਹੁਣ ਇੰਟਰਵਿਊ ਹੁੰਦੀ ਅਮਰੀਕਾ ਦੀ, ਉੱਥੇ ਜਾ ਕੇ ਜਿਹਨੂੰ ਆਉਂਦਾ ਕੱਖ ਨਹੀਂ, ਸਾਹਮਣੇ ਟੇਬਲ ਤੇ ਗੋਰੀ ਮੈਡਮ ਬੈਠੀ, ਉਹ ਚਾਰ ਪੰਜ ਲਫ਼ਜ਼ ਇੰਗਲਿਸ਼ ਚ ਬੋਲਦੀ ਤੇ ਮੇਰੇ ਵਰਗਾ ਕਹਿੰਦਾ ਆਖੋ ਸਤਨਾਮ ਵੀ ਮੇਰੇ ਖਾਨੇ ਕੁਝ ਨਹੀਂ ਪੈਂਦਾ, ਪੰਜਾਬੀ ਵਾਲਾ ਸੱਦੋ। ਹੈ ਇੱਥੇ ਅਸੀਂ ਨਿੰਦਕ ਬਣ ਗਏ ਉਹਨਾਂ ਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜ਼ਬਾਨੀ ਕੰਠ ਕੀਤੇ। ਜ਼ਬਾਨੀ ਇੱਥੇ ਜਪਜੀ ਸਾਹਿਬ ਨਹੀਂ ਆਉਂਦਾ, ਲੈ ਪੁੱਛ ਲਈ। ਆ ਜਿੰਨੇ ਅੱਜ ਬਣੇ ਫਿਰਦੇ ਨਾ, ਦੋ ਚੌਂ ਨੂੰ ਛੱਡ ਕੇ ਆ ਪੱਤਰਕਾਰ ਸਪੀਚਾਂ ਜੀਆਂ ਲੈਂਦੇ, ਇਹਨੂੰ ਕੋਈ ਜਪਜੀ ਸਾਹਿਬ ਦਾ ਪਾਠ ਸੁਣਾਓ ਸੋਧ, ਆਖੋ ਸਤਨਾਮ। ਕੱਖ ਨਹੀਂ ਪਤਾ। ਬਾਣੀ ਕਹਿੰਦੀ ਆਪ ਨਾ ਦੇ ਚੁਰੂ ਭਰ ਪਾਨੀ ਤਿਹ ਨਿੰਦੈ ਜੇ ਗੰਗਾ। ਉਹ ਕਿਤੇ ਗੁਰੂ ਪਿਆਰ ਦੇ ਵਿੱਚ ਸਾਗਰ ਨੇ, ਗੁਰੂ ਦਾ ਮੁਜੱਸਮਾ ਫੁੱਟਿਆ। ਕਹਿੰਦੇ ਜਦੋਂ ਪਿੱਛੇ ਬਹਿ ਕੇ ਗਾਇਆ ਨਾ ਉਹਨਾਂ ਪਿਆਰ 'ਚ, ਅੱਖਾਂ 'ਚ ਜਾਲ ਆ ਗਿਆ ਤੇ ਬਾਣੀ ਕਹਿੰਦੀ ਫੇਰ ਦੀਆ ਦੇਹਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਜਦੋਂ ਐ ਰਸ ਦੇ ਵਿੱਚ ਬਹਿ ਕੇ ਅੱਖਾਂ 'ਚ ਜਲ ਵਹਿ ਰਿਹਾ ਤੇ ਨਾਮ ਚੱਲਿਆ, ਤੇ ਪਰਮੇਸ਼ਰ ਨੇ ਇੰਨਾ ਕੁ ਪ੍ਰੇਮ ਕੀਤਾ ਵੀ ਜਿਹੜੇ ਮੇਰੇ ਵਰਗੇ ਹੰਕਾਰੀ ਬੈਠੇ ਸੀ ਜਾਤ ਪਾਤ ਦੇ, ਉਹਨਾਂ ਵੱਲ ਪਿੱਠ ਕੀਤੀ ਤੇ ਨਾਮ ਦੇ ਵੱਲ ਫੇਰ ਮਹਾਰਾਜ ਨੇ ਮੋਹਰ ਲਾਈ। ਰੋਜ਼ ਪੜ੍ਹਦੇ ਹਰ ਜੁਗ ਜੁਗ ਭਗਤ ਪੈਜ ਰੱਖਦਾ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ। ਹੁਣ ਇਤਿਹਾਸ ਨੂੰ ਤੇ ਕਹਿੰਦੇ ਝੂਠ ਆ, ਮਿਲਾਵਟ ਕਰਤੀ ਹੈ। ਭਾਈ ਸੰਤੋਖ ਸਿੰਘ ਜੀ ਚੂੜਾਮਣੀ ਸਵਾ ਲੱਖ ਦੇ ਕਰੀਬ ਜਿਨ੍ਹਾਂ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸੇ ਸੋਧ ਕੇ ਕਲਮ ਚੁੱਕੀ, ਉਹਨਾਂ ਨੂੰ ਅਸੀਂ ਕਿੰਨੇ ਦੂਰ ਕਰਤਾ। ਤੇ ਨਿੰਦਕ ਉਹ ਹੈ ਜਿਹੜਾ ਮੇਰੇ ਵਾਂਗੂ ਨਿਤਨੇਮ ਨਹੀਂ ਕਰਦਾ। ਆਖੋ ਸਤਨਾਮ। ਕਿੰਨੀ ਮਿਹਨਤ ਉਹਨਾਂ ਨੇ ਕੀਤੀ, ਕੌਮ ਦੇ ਕਵੀਆਂ ਨੇ ਆਪਣੀ ਕੌਮ ਨੂੰ ਥਾਲ ਪਰੋਸ ਕੇ ਦਿੱਤਾ ਇਤਿਹਾਸ ਦਾ। ਕਿੰਨਾ ਕਿੰਨਾ ਤਪ ਜਪ ਕੀਤਾ, ਸੇਵਾ ਕੀਤੀ, ਟੋਕਰੀਆਂ ਢੋਈਆਂ, ਭਾਂਡੇ ਮਾਂਜੇ, ਫੇਰ ਜਾ ਕੇ ਕਿਤੇ ਆਪਣੀ ਕੌਮ ਨੂੰ ਨਵਾਂ ਸੂਰਜ ਜਿਹੜਾ ਦਿਖਲਾਇਆ, ਚਾਨਣ ਮਨਾਰਾ ਦਿੱਤਾ। ਅੱਜ ਕਦੇ ਸੋਚ ਕੇ ਇਕੱਲੇ ਬਹਿ ਕੇ ਵੇਖਿਓ ਵੀ ਇਹ ਕੌਣ ਲੋਕ ਹੈ ਜਿਹੜੇ ਚੁਣ ਚੁਣ ਕੇ ਖੂਬੀਆਂ ਕਮੀਆਂ ਆਪਣੀਆਂ ਲੋਕਾਂ ਸਾਹਮਣੇ ਪੇਸ਼ ਕਰਨ ਦੇ। ਆਖੋ ਸਤਨਾਮ। ਆਪ ਤੇ ਅਗਲਿਆਂ ਦੇ ਧਰਮ ਸਥਾਨਾਂ ਤੇ ਕੈਮਰਾ ਤੱਕ ਨਹੀਂ ਲਾਇਆ ਅਗਲਿਆਂ। ਇੱਕ ਮੇਰਾ ਵੀਰ ਗਿਆ ਰਾਧਾ ਸੁਆਮੀ ਜਾਂਦਾ, ਵੇਖੋ ਭਾਵਨਾ ਜਿਹਦੀ ਜਿੱਥੇ, ਉਹ ਕਹਿੰਦਾ ਜੀ ਸਾਡੇ ਰੂਲ ਆ, ਜਿੰਨੇ ਅੰਦਰ ਜਾ ਕੇ ਬਹਿਣਾ ਵਾ ਪਹਿਲਾਂ ਉਹਦਾ ਮੋਬਾਈਲ ਜਮਾਉਣਾ, ਸਿਸਟਮ ਆ ਨਾ ਅਗਲਿਆਂ ਦਾ। ਤੇ ਆਪਣੇ ਅੱਲੇ ਇੱਥੇ ਭਾਵੇਂ ਪੰਜ ਜਾਣੇ ਵਿਚਾਰੇ ਲੱਗੇ ਉਹਨਾਂ ਦੀ ਸੇਵਾ ਲਾਈ ਉਹਦੀ, ਤੇ ਮੇਰੇ ਵਰਗੇ ਪੱਚੀ ਤੀਹ ਹੋਰ ਕੱਢੀ ਫਿਰਨਗੇ ਵੀ ਤੈਨੂੰ ਉੱਥੇ ਯਕੀਨ ਨਹੀਂ। ਆਖੋ ਸਤਨਾਮ। ਵੀ ਜਿਹੜਾ ਉਹ ਚੱਲਣ ਦਿਆ ਉਹ ਵੀ ਤੇ ਚੱਲਦਾ, ਉਹ ਆਪਦਾ ਵੱਖਰਾ ਵੀ ਕਿੱਥੇ ਬਾਬਾ ਗਲਤੀ ਕਰਦਾ ਤੇ ਉਨੀ ਵੀਡੀਓ ਕੱਟੋ ਤੇ ਲੋਕਾਂ 'ਚ ਪਾ ਦਿਓ। ਹੈ ਵੀ ਜਿੰਨੇ ਸੱਤਰ ਅੱਸੀ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਵੀਹ ਬੱਚਿਆਂ ਨੂੰ ਸੰਥਿਆ ਕਰਾਈ, ਜੇ ਜੀਭ ਚੱਲਦੀ ਤੋਂ ਕਿਤੇ ਬੋਲ ਇੱਧਰ ਉੱਧਰ ਹੋ ਗਏ ਤੇ ਸਾਰਾ ਹੀ ਗਿਆ। ਅੱਜ ਇਹੋ ਜਿਹਾ ਸਮਾਂ ਡਰ ਲੱਗਦਾ। ਤੇ ਕੌਮ ਵੀ ਆਪਣੀ ਇਦਾਂ ਦੀ ਕਰਮਾਂ ਵਾਲੀ, ਇਹ ਪਿਛਲਾ ਭੁੱਲ ਜਾਂਦੇ ਸਾਰਾ। ਇਹ ਨਹੀਂ ਵੇਂਹਦੇ ਵੀ ਇਹਨੇ ਕਿੰਨੀ ਮਿਹਨਤ ਕੀਤੀ ਕਿੰਨੇ ਸਮੇਂ ਤੋਂ, ਮਿੰਟ 'ਚ ਠੱਪਾ ਲਾ ਦਿੰਦੇ। ਆਖੋ ਸਤਨਾਮ। ਤਾਂ ਕਰਕੇ ਹੁਣ ਗਾਂਹ ਵਾਲੇ ਸਮੇਂ ਕੋਈ ਸੂਰਮਾ ਨਿੱਤਰਦਾ ਹੀ ਨਹੀਂ ਦੀਦਾ। ਤੇ ਸੱਚਾਈ ਹੈ, ਕਿਉਂਕਿ ਅਗਲਿਆਂ ਦੀ ਚਾਲ ਆ, ਅਸੀਂ ਸਮਝ ਨਹੀਂ ਸਕੇ। ਆਖੋ ਸਤਨਾਮ। ਵੀ ਕੀ ਹੁੰਦੇ ਆ, ਕੌਣ ਲੋਕ ਇਦਾਂ ਕਰਨ ਦਾ ਜਾਣ ਬੁੱਝ ਕੇ। ਸਾਨੂੰ ਕੀ ਪਤਾ ਹੁਣ ਮੈਂ ਕਿਹੜੇ ਰੂਪ 'ਚ ਤੁਹਾਡੇ ਸਾਹਮਣੇ। ਅਗਲੇ ਆਪ ਕਹਿੰਦੇ ਵੀ ਤੂੰ ਸਾਰੀ ਜ਼ਿੰਦਗੀ ਬਾਬਾ ਪਤਾ ਨਹੀਂ ਕੋਈ ਚਾਰ ਲੱਖ ਕਮਾਉਣਾ ਕਿ ਨਹੀਂ, ਇੱਧਰ ਆ ਤੈਨੂੰ ਇੱਕੇ ਵਾਰੀ ਪੰਜਾਹ ਸੱਠ ਕਰੋੜ ਦਿੰਨੇ, ਤੇਰਾ ਕੌਮ 'ਚ ਨਾਂ ਬਣਿਆ, ਤੂੰ ਇਹੋ ਜਿਹੀ ਗਲਤੀ ਕਰ ਜਿਹਦੇ ਨਾਲ ਸਾਰੀ ਕੌਮ ਹੀ ਖੂੰਜੇ ਲੱਗ ਜੇ ਤੇ ਤੇਰੇ ਬਾਣੇ ਤੇ ਦਾਗ, ਤੈਨੂੰ ਕਰੈਕਟਰਲੈਸ ਪੇਸ਼ ਇੱਕ ਵਾਰੀ ਹੋਣਾ ਪੈਣਾ। ਬੰਦਾ ਤੂੰ ਸਾਡਾ, ਇੱਕ ਵਾਰੀ ਥੋੜਾ ਜਿਹਾ ਵੀਡੀਓ ਚੱਲਣੀ, ਮੁੜ ਕੇ ਤੂੰ ਨਜ਼ਾਰੇ ਲੈਣੇ, ਸਾਨੂੰ ਕੀ ਪਤਾ ਕੌਣ ਕਿਹਦੇ ਨਾਲ ਜੁੜ ਗਿਆ।
ਸਾਡੇ ਤੇ ਅਗਲੇ ਬਾਣੀ ਤੇ ਬਾਣੇ ਤੇ ਹਮਲਾ ਕਰਨ ਦਾ ਵੀ ਇੰਨਾ ਕਿ ਨੀਚ ਕਰ ਦਿਓ ਵੀ ਜਦੋਂ ਕਿਸੇ ਗਾਂਹ ਵਾਲੇ ਵੀਰ ਨੂੰ ਕਹੀਦਾ ਨਾ ਕਈਆਂ ਨੂੰ ਮਾਫੀ ਦਿਓ, ਲਾਈਵ ਹੈ। ਜਦੋਂ ਕਿਸੇ ਨੂੰ ਕਹੀਦਾ ਸਵੇਰੇ ਅੰਮ੍ਰਿਤ ਸੰਚਾਰ ਹੋਣਾ ਵੱਡਾ ਉਪਰਾਲਾ, ਤੇ ਬਹੁਤੇ ਅੱਗੋਂ ਪਤਾ ਕੀ ਕਹਿਣਗੇ ਸਵਾਰ ਕੇ, ਉਹ ਬਾਬਾ ਜੀ ਜਿਨ੍ਹਾਂ ਨੇ ਛਕਿਆ ਉਹਨਾਂ ਕਿਹੜਾ ਰੰਗ ਲਾਤੇ। ਆਹ ਸ਼ਬਦ ਆਉਂਦਾ ਪਿਆ ਕਿ ਨਹੀਂ? ਇਹ ਕਿੰਨੇ ਲਿਆਂਦਾ? ਹੁਣ ਕਈਆਂ ਨੇ ਵੇਖੀ ਜਿਹੜੀ ਵੀਡੀਓ ਚੱਲੀ, ਵੇਖ ਕੇ ਕਹਿਣਾ ਉਹ ਦਮਾਲੇ ਬੱਧੇ ਆ ਗਾਤਰੇ ਤੇ ਵਿਖਾਵਾ ਹੀ ਆ, ਅਸੀਂ ਇਸ ਤਰ੍ਹਾਂ ਹੀ ਚੰਗੇ ਆ। ਜਿੱਤ ਹੋ ਗਈ ਕਿ ਨਹੀਂ ਦੂਜੇ ਬੰਨੇ? ਆਖੋ ਸਤਨਾਮ। ਅਗਲਾ ਫਿਰ ਚਿੜਦਾ ਵਾ, ਉਹ ਇਹ ਨਹੀਂ ਕਹਿੰਦਾ ਕੋਈ ਨਹੀਂ ਬਾਬਾ ਜੀ। ਪੁਰਾਣੇ ਸਮੇਂ 'ਚ ਨਾ ਸਿੰਘਾਂ ਨੂੰ ਕਿਸੇ ਨੂੰ ਕਹਿਣਾ ਵੀ ਭਾਈ ਅੰਮ੍ਰਿਤ ਛਕ ਗੁਰੂ ਵਾਲਾ ਬਣ, ਤੇ ਉਹ ਨੀਵੀਂ ਪਾ ਕੇ ਵੀਰ ਸਾਡੇ ਕਹਿੰਦੇ ਹੁੰਦੇ ਸੀ ਬਾਬਾ ਜੀ ਕੋਈ ਨਹੀਂ ਅਰਦਾਸ ਕਰਿਓ, ਮਾਰੇ ਤਰਸ ਕਰੇ, ਆਪਾਂ ਅਗਲੀ ਵਾਰ ਨੂੰ ਗੁਰੂ ਵਾਲੇ। ਹੁਣ ਜਿਹਨੂੰ ਕਹੀਦਾ ਤੇ ਅੱਗੋਂ ਸਵਾਰ ਕੇ ਕਹਿਣਗੇ, ਹੱਸ ਕੇ ਨਾ ਖਚਰੀ ਜੀ ਹੱਸਣੀ, ਉਹ ਬਾਬਾ ਜੀ ਜਿੰਨਾ ਛਕੇ ਉਹ ਕੀ ਕਰਦੇ ਫਿਰਦੇ, ਅਸੀਂ ਕੀ ਲੈਣਾ। ਅਸਰ ਪੈ ਗਿਆ ਕਿ ਨਹੀਂ? ਇਹੋ ਅਗਲੇ ਚਾਹੁੰਦੇ ਆ। ਤੇ ਸਚਾਈ ਦੇ ਵਿੱਚ ਬਾਬਾ ਜੀ ਨੇ ਫਿਰ ਚੌਂਕੜਾ ਮਾਰਿਆ, ਰੱਬ ਦੇ ਨਾਲ ਸਿੱਧੀ ਤਾਰ ਜੋੜ ਕੇ ਕਹਿੰਦੇ ਇਧਰੋਂ ਪੁੱਟਣਾ ਤੇ ਇਧਰੋਂ ਲਾਉਣਾ। ਕਹਿੰਦੇ ਸਚਾਈ ਦੀ ਗੱਲ ਆ, ਭੋਰਾ ਭੋਰਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ, ਸੋਚ ਦਾ ਬੱਦਲ ਕਾਲਾ ਚੜਿਆ, ਅਥਰੂ ਬਣ ਕੇ ਵਰਦੇ ਪਏ ਆ। ਰੱਬ ਤੋਂ ਇੱਥੇ ਕੋਈ ਨਹੀਂ ਡਰਦਾ, ਬੰਦਿਆਂ ਕੋਲੋਂ ਬੰਦੇ ਦਾ ਡਰ ਜ਼ਿਆਦਾ ਵਾ, ਪਰ ਉਹਨਾਂ ਭਗਤਾਂ ਦਾ ਰੱਬ ਨੂੰ ਸੀ। ਉਹ ਕਹਿੰਦੇ ਜੋ ਮਰਜ਼ੀ ਦੁਨੀਆ ਬੋਲੀ ਜਾਵੇ। ਹੁਣ ਕਿੰਨੇ ਮਹਾਤਮਾ ਦੀ ਨਿੰਦਿਆ ਹੁੰਦੀ, ਕਦੇ ਬੋਲਦੇ ਆ? ਉਹ ਕਹਿੰਦੇ ਨਜ਼ਾਰੇ ਲਓ, ਕੋਈ ਚੱਕਰ ਹੀ ਨਹੀਂ। ਕਈ ਕਹਿਣਗੇ ਬਾਬਾ ਜੀ ਬੜੀ ਬਦਨਾਮੀ ਹੋ ਗਈ, ਬੇਇੱਜ਼ਤੀ ਹੋ ਗਈ। ਉਹ ਕਹਿੰਦੇ ਸਾਰਿਆਂ ਦੀ ਹੋਣੀ ਹੈ, ਸਾਡੀ ਜੀਂਦੇ ਜੀ ਹੋ ਗਈ, ਲੋਕਾਂ ਦੀ ਮਰ ਕੇ ਹੋਣੀ। ਉਹ ਕਿਵੇਂ ਕਹਿੰਦੇ? ਮਾਰੇ ਕਹਿੰਦੇ ਸਾਰੀ ਜ਼ਿੰਦਗੀ ਫੈਸ਼ਨ ਕਰਦਾ, ਘਰ ਬਣਾਉਂਦਾ, ਮਹਿੰਗੇ ਸੂਟ, ਤੇ ਜਿੱਦਣ ਮੌਤ ਹੁੰਦੀ ਸਾਰਾ ਪਿੰਡ ਵਿਹੜੇ 'ਚ ਖੜਾ ਹੁੰਦਾ ਤੇ ਸਾਰਿਆਂ ਸਾਹਮਣੇ ਨੰਗਾ ਕਰ ਦਿੰਦੇ ਬੰਦੇ ਨੂੰ। ਆਖੋ ਏ ਬਾਣੀ ਕਹਿੰਦੀ ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਹੈ। ਸਾਰਾ ਕੁਝ ਬਟੂਆ ਵੀ ਖੋਲਿਆ, ਘੜੀ ਘੁੜੀ ਸਭ ਕੁਝ ਖੋ ਕੇ, ਲੀੜੇ ਵੀ ਤੇਰੇ ਲਾਹ ਤੇ ਤੇਰੇ ਪੱਲੇ ਹੈਗਾ ਕੁਝ? ਤੈਨੂੰ ਨੰਗਾ ਕਰਕੇ ਅਗਲਿਆਂ ਮੜੀਆਂ ਨੂੰ ਤੋਰਨਾ, ਕਾਹਦੀਆਂ ਚਿੰਤਾ ਕਰਦਾ? ਨਿੰਦਾ ਭਲੀ ਕਿਸੇ ਕੀ, ਮਨ ਮੁਖ ਮੁਗਧ ਕਰਨ ਮੂੰਹ ਕਾਲੇ ਤਿਨ ਨਿੰਦਕਾ। ਜਦੋਂ ਸੱਚੇ ਦਿਲੋਂ ਤਾਰ ਜੁੜ ਗਈ ਸਾਧ ਸੰਗਤ, ਤਾਰ ਜੁੜੀ ਤੇ ਨਾਮਦੇਵ ਜੀ ਦੇ ਅੰਦਰ ਦੀ ਖੇਡ ਵਰਤੀ, ਉੱਥੇ ਮੰਦਰ ਘੁੰਮ ਗਿਆ। ਆਖੋ ਸਤਨਾਮ। ਪੜਤਾਲ ਨੂੰ ਪਿੱਠ ਕੀਤੀ ਹੈ। ਅੱਜ ਵੀ ਦਰਸ਼ਨ ਕਰਨ ਜਾਓ ਤੇ ਕੋਈ ਸਮਾਂ ਸੀ ਕਿਤੇ ਧੱਕੇ ਵੱਜੇ, ਅੱਜ ਉੱਥੋਂ ਦੇ ਪੁਜਾਰੀ ਕਹਿਣਗੇ ਬਾਬਾ ਨਾਮਦੇਵ ਜੀ ਦੇ ਦਰਸ਼ਨ ਕਰੋ, ਬਾਬਾ ਨਾਮਦੇਵ ਜੀ ਦੇ। ਇਦੋਂ ਬਾਅਦ ਵਿੱਚ ਫਿਰ ਪ੍ਰਗਟ ਹੋ ਗਏ, ਫਿਰ ਸੰਗਤਾਂ ਦਾ ਪ੍ਰੇਮ ਵੱਧ ਗਿਆ। ਅਰਦ ਗਿਰਦ ਜਿੱਦਾਂ ਸਾਧੂ ਸੰਤ ਮਹਿਕ ਵੰਡਦੇ ਦੇਸ਼ਾਂ ਵਿਦੇਸ਼ਾਂ, ਇੱਥੇ ਰੱਬ ਦੇ ਪਿਆਰੇ।
ਜਿੱਧਰ ਵੀ ਜਾਣਾ ਸਿਮਰਨ ਬੰਦਗੀ ਸੇਵਾ ਆਪਦੇ ਘਰ ਲਈ ਥੋੜਾ ਲਿਜਾਣਾ, ਆਖੋ ਸਤਨਾਮ। ਕਿਉਂਕਿ ਜਿੱਦਾਂ ਹੁਣ ਮਹਾਂਪੁਰਖ ਗਏ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ, ਇਹ ਸੋਚੀਏ ਤੇ ਜੋ ਵੀ ਸੰਗਤ ਸੇਵਾ ਸਿਮਰਨ ਤੇ ਉਹ ਬੱਚਿਆਂ ਵਾਸਤੇ ਆ। ਆ ਹੁਣੇ ਰਾਗੀ ਜਥੇ ਨੇ ਤੁਹਾਨੂੰ ਦੱਸਿਆ ਵੀ ਸਾਨੂੰ ਮਹਾਂਪੁਰਖਾਂ ਨੇ ਤਿਆਰ ਕੀਤਾ, ਸਾਨੂੰ ਗਲ ਨਾਲ ਲਾਇਆ। ਬਾਬਾ ਜਸਵੰਤ ਸਿੰਘ ਬੈਠੇ ਆ, ਤੇ ਜੇ ਕਿਸੇ ਦਾ ਪੁੱਤ ਨਸ਼ੇ ਤੋਂ ਬਾਜੂ, ਮਾੜੇ ਕੰਮ ਤੋਂ, ਕਥਾ ਕੀਰਤਨ ਨੂੰ ਚੋਲੇ ਲੈ ਕੇ ਉਹਦੀਆਂ ਕਿਤਾਬਾਂ ਉਹਦੇ ਵਾਸਤੇ ਪਰਉਪਕਾਰ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨੀ, ਏਦਾਂ ਫਿਰ ਬਾਬਾ ਨਾਮਦੇਵ ਜੀ ਦਾ ਪ੍ਰਤਾਪ ਵਧਿਆ। ਜਿੱਧਰ ਨੂੰ ਜਾਣ ਨਾਮ ਜਪਾਉਣ, ਸੇਵਾ ਸਿਮਰਨ, ਚਲਦੇ ਚਲਦੇ ਦਹਿਲੀ ਪਹੁੰਚ ਗਏ। ਤੇ ਉੱਥੋਂ ਦੇ ਪਤਵੰਤਿਆਂ ਨੇ, ਦਿੱਲੀ ਦਿਆਂ ਨੇ, ਜਦੋਂ ਬਾਬਾ ਜੀ ਦਾ ਜਸ ਹੋਇਆ ਨਾ ਚਾਰੇ ਪਾਸੇ, ਕਿਉਂਕਿ ਸਾਧੂ ਚੰਦਨ ਦੀ ਨਿਆਈ ਹੁੰਦਾ ਬੰਦਗੀ ਵਾਲਾ ਭਗਤ, ਜਿੱਥੇ ਵੀ ਜਾ ਕੇ ਬਹਿੰਦਾ ਹੈ ਰੰਗ ਚਾੜ ਦਿੰਦਾ, ਝੂਠ ਨਿੰਦਿਆ ਚੁਗਲੀ ਤੋਂ ਹਟਾ ਕੇ ਗੁਰਮਤਿ ਨਾਲ ਲਾ ਕੇ ਰੱਬ ਦੇ ਪਿਆਰ 'ਚ ਗੜੂੰਦ ਕਰਤਾ ਤੇ ਭੀੜ ਵਧਣੀ ਸ਼ੁਰੂ ਹੋ ਗਈ। ਜਦੋਂ ਭੀੜ ਜ਼ਿਆਦੀ ਵਧੀ, ਧਿਆਨ ਦੇਣਾ ਇੱਧਰ ਜੀ, ਆਖੋ ਸਤਨਾਮ। ਸੰਗਤਾਂ ਦਾ ਇਕੱਠ ਵਧਣ ਲੱਗ ਪਿਆ, ਲੋਕ ਸੁਣਨ ਲੱਗ ਪਏ, ਰੰਗ ਮਾਣਨ ਲੱਗ ਪਏ। ਤੇ ਫਿਰ ਇਹ ਗੱਲ ਸਚਾਈ ਹੈ ਵੀ ਜਦੋਂ ਕਿਸੇ ਮਹਾਂਪੁਰਖ ਜਾਂ ਕਿਸੇ ਜੀਵ ਦੇ ਨਾਲ ਭੀੜ ਜੁੜਦੀ ਹੈ ਨਾ, ਜ਼ਿਆਦੀ ਜ਼ਿਆਦਾ ਇਕੱਠ ਹੋਣ ਲੱਗ ਪੈਂਦਾ, ਤੁਸੀਂ ਸਮਝ ਹੀ ਜਾਓਗੇ ਇਸ਼ਾਰਾ, ਤੇ ਫਿਰ ਸਭ ਤੋਂ ਵੱਡੀ ਪ੍ਰੋਬਲਮ ਖੜੀ ਹੁੰਦੀ ਜਿਹੜੀ ਪਹਿਲਾਂ ਸਦੀਆਂ ਤੋਂ ਤੇ ਅੱਜ ਵੀ ਹੈ। ਜਦੋਂ ਭੀੜ ਇਕੱਠੀ ਹੋਈ ਬਾਬਾ ਜੀ ਦੇ ਲਾਗੇ, ਇਹ ਖਬਰ ਪਹੁੰਚ ਗਈ ਸਿਕੰਦਰ ਲੋਧੀ ਕੋ। ਚੁਮਚੇ ਵਿੱਚ ਹੁੰਦੇ ਨਾ ਚੁਗਲੀ ਵਾਲੇ, ਸਾਰੇ ਸਾਰੇ ਸਾਧੂ ਥੋੜਾ। ਉਹਨਾਂ ਨੇ ਜਾ ਕੇ ਆਖਿਆ, ਕਹਿੰਦੇ ਬਾਦਸ਼ਾਹ ਤੇਰੇ ਨਾਲੋਂ ਵੱਧ ਲੋਕ ਤੇ ਨਾਮਦੇਵ ਨਾਲ ਜੁੜ ਗਏ ਆ, ਤੇ ਉਹ ਦਿਨ ਦੂਰ ਨਹੀਂ ਜਿੱਦਣ ਉਹਦੇ ਇਕੱਠ ਨੇ ਤੈਨੂੰ ਦਬਾ ਦੇਣਾ ਤੇ ਤੇਰਾ ਤਖਤ ਮੱਲ ਲੈਣਾ। ਆਖੋ ਸਤਨਾਮ। ਬੜੀ ਸੁੰਦਰ ਕਥਾ, ਕਹਿੰਦੇ ਸੱਤ ਦੀ ਤੇ ਸਤਾ ਧਾਰੀਆਂ ਦੀ ਬਣਦੀ ਨਹੀਂ ਕਦੇ। ਇਹ ਸ਼ੁਰੂ ਤੋਂ ਬਾਬੇ ਨਾਨਕ ਦੇ ਵੇਲੇ ਤੋਂ ਹੀ ਮਹਾਰਾਜ ਸਾਹਿਬ ਨੂੰ ਵੀ ਜੇਲ੍ਹ 'ਚ ਬੰਦ ਕੀਤਾ। ਆਖੋ ਸਤਨਾਮ। ਧੰਨ ਮੇਰੇ ਦਿਲਾਂ ਦੇ ਮਹਿਰਮ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਵੀ ਕੈਦ ਕੀਤਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਕੈਦ ਵਿੱਚ ਰਹੇ। ਜਿਸ ਗੁਰੂ ਸਾਹਿਬ ਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਪਿੰਜਰਾ ਵੀ ਇਹੋ ਜਿਹਾ ਪਾਇਆ ਸੀ ਜਿਹਦੇ 'ਚ ਨਾ ਬੈਠਾ ਜਾਂਦਾ, ਨਾ ਖੜੋਤਾ ਜਾਂਦਾ, ਨਾ ਪਾਸਾ ਹੀ ਵਟਿਆ ਜਾਂਦਾ। ਇਹ ਸਾਡਾ ਇਤਿਹਾਸ ਹੈ। ਜਦੋਂ ਸੱਤ ਤੇ ਸਤਾ ਦੀ ਬਣੀ ਨਾ, ਉਹਨਾਂ ਨੇ ਫਿਰ ਬਾਬਾ ਜੀ ਨੂੰ ਚੱਕ ਲਿਆ ਤੇ ਬਹਾਨਾ ਕੀ ਬਣਾਇਆ? ਨਾਮਾ ਸੁਲਤਾਨੇ ਬਾਂਧ ਲਾ। ਇਹ Gurbani ਸਾਰੀ ਜੀ ਸਾਖੀ ਨਹੀਂ। ਬੰਨ ਲਿਆ ਤੇ ਸ਼ਰਤ ਕੀ ਰੱਖੀ? ਰਾਜੇ ਦੀ ਮਰ ਗਈ ਗਾਂ, ਉਹਨੇ ਆਖਿਆ ਮੌਕਾ ਚੰਗਾ ਮਿਲਿਆ ਵੀ ਰਗੜ ਦਿਓ ਭਗਤ ਨੂੰ, ਆਖੋ ਸਤਨਾਮ। ਇਹ ਰਾਜਨੀਤਿਕ ਲੋਕ ਬੜੇ ਟੇਢੇ ਹੁੰਦੇ ਆ। ਤੇ ਚਲੋ ਮਹਾਂਪੁਰਖ ਵੀ ਕਹਿੰਦੇ ਹੁੰਦੇ ਵੀ ਮੌਤ ਤੋਂ ਉੱਤੇ ਤੇ ਕੁਛ ਨਹੀਂ ਹੈਗਾ, ਆਖੋ ਵਾਹਿਗੁਰੂ। ਕਈ ਕਹਿ ਦੇਣਗੇ ਧਿਆਨ ਨਾਲ ਬੋਲੋ, ਐ ਹੋ ਜੂ ਜਿਉਂ, ਕਹਿੰਦੇ ਕੀ ਹੋ ਜੂ ਓਏ, ਮੌਤ ਤੋਂ ਉੱਤੇ ਕੱਖ ਨਹੀਂ। ਤੇ ਉਹ ਬਿਸਤਰੇ 'ਚ ਵੀ ਆ ਜਾਣੀ, ਬਾਥਰੂਮ 'ਚ ਵੀ ਆ ਜਾਣੀ, ਸੜਕ ਤੇ ਖੜੇ ਬੰਦੇ ਡਿੱਗ ਗਏ, ਅਟੈਕ ਹੋ ਗਏ। ਕਹਿੰਦੇ ਮੌਤ ਤੋਂ ਉੱਤੇ ਕੁਝ ਨਹੀਂ ਹੁੰਦਾ। ਜੇ ਗੁਰੂ ਦੇ ਸਾਹਿਬਜ਼ਾਦੇ ਨੀਹਾਂ 'ਚ ਖੜੋ ਗਏ ਸੱਤ ਨੌ ਸਾਲ ਦੇ, ਤੇ ਤੁਸੀਂ ਸੱਤਰ ਸਾਲ ਦੇ ਹੋ ਗਏ, ਬੁੱਢੇ ਹੋ ਗਏ, ਅਜੇ ਵੀ ਸੱਚ ਦੀ ਗੱਲ ਨਹੀਂ ਕਰਦੇ ਕਈ। ਉਹ ਨਹੀਂ ਸਮਾਂ ਨਹੀਂ ਚੰਗਾ, ਅੰਦਰ ਵੜ ਜਿਓ, ਅੰਦਰ ਕਿਹੜਾ ਬਚਣਾ, ਆਖੋ ਸਤਨਾਮ। ਆਉਣੀ ਤੇ ਇੱਕ ਦਿਨ ਹੈਗੀ ਆ, ਕੁਝ ਕਰੋ, ਗੁਰੂ ਦਾ ਪਿਆਰ ਖੱਟੋ। ਤੇ ਬਾਬਾ ਜੀ ਨੂੰ ਚੁੱਕ ਲਿਆ। ਨਾਲ ਵਜ਼ੀਰ ਮੇਰੇ ਵਰਗੇ ਉਹੋ ਜਿਹੇ ਚੁਮਚੇ ਬੰਦੇ ਤੋਂ ਬਚਣਾ ਚਾਹੀਦਾ। ਕਹਿੰਦੇ ਚੁਮਚਾ ਐਡਾ ਭੈੜਾ, ਪਤੀਲਿਆਂ ਦੇ ਪਤੀਲੇ ਵਿਹਲੇ ਕਰ ਜਾਂਦਾ, ਆਖੋ ਸਤਨਾਮ। ਉਹਨਾਂ ਨੇ ਆਖਿਆ, ਕਹਿੰਦੇ ਬਾਦਸ਼ਾਹ ਮੌਕਾ, ਗਾਂ ਤੇ ਰਾਤ ਦੀ ਮਰੀ ਮਰੀ ਆ ਤੇ ਭਗਤ ਦਾ ਕੰਮ ਨਿਬੇੜੋ, ਐਵੇਂ ਨਾਮ ਜਿਹਾ ਜਪਾਉਂਦਾ, ਸੰਗਤ ਨੂੰ ਜਾਗਰੂਕ ਕਰਦਾ ਫਿਰਦਾ, ਥਾਂ ਥਾਂ ਤੇ ਜਾ ਕੇ ਸੱਚ ਨਾਲ ਜੋੜਦਾ, ਭੀੜ ਵੱਡੀ ਹੋ ਗਈ ਤੇ ਸਤਾ ਨੂੰ ਖਤਰਾ ਹੋ ਜਾਣਾ। ਇਹਨਾਂ ਲੋਕਾਂ ਨੂੰ ਖਤਰਾ ਭਾਸਣ ਲੱਗ ਪੈਂਦਾ ਨਾ, ਵੇਖ ਲੈਂਦੇ ਵੀ ਜਿਹਦੇ ਮਗਰ ਜ਼ਿਆਦਾ ਇਕੱਠ ਲੋਕ ਸੁਣਦੇ ਆ, ਫਿਰ ਉਹਨੂੰ ਛੇਤੀ ਪਿਆਰੇ ਦੇ ਘਰ ਜਾਣਾ ਪੈਂਦਾ, ਤੁਸੀਂ ਸਿਆਣੇ ਹੋ। ਕਹਿੰਦੇ ਫਿਰ ਇਹਨਾਂ ਨੇ ਬਾਬਾ ਨਾਮਦੇਵ ਜੀ ਨੂੰ ਕੈਦ 'ਚ ਸੁੱਟਤਾ, ਐਲਾਨ ਕਰ ਦਿੱਤਾ ਵੀ ਦੋ ਸ਼ਰਤਾਂ, ਜਾਂ ਤੇ ਗਾਂ ਜਿਉਂਦੀ ਕਰ ਦੇ, ਨਹੀਂ ਤੇ ਤੈਨੂੰ ਕਤਲ ਕਰ ਦੇਣਾ। ਹੁਣ ਜਿਹੜੀ ਸੰਗਤ ਜੁੜੀ ਸੀ, ਇੰਨਾ ਕੁ ਘਾਬਰ ਗਏ ਸਾਰੇ, ਪਿਆਰ ਬਣਿਆ ਸੀ, ਉਹਨਾਂ ਪਤਵੰਤਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ, ਕਹਿੰਦੇ ਰਾਜਾ ਉਦੋਂ ਲੋਕ ਚੰਗੇ ਹੀ, ਹੁਣ ਤੇ ਆਪਣੇ ਵੱਢਣ ਵਾਲੇ, ਆਖੋ ਵਾਹਿਗੁਰੂ। ਆਪਣੇ ਜੇ ਪੁੱਤ ਅੰਦਰ ਆ ਤੇ ਬਗਾਨਿਆਂ ਤੇ ਨਾ ਗੁੱਸੇ ਹੋਇਆ ਕਰੋ, ਆਪਦਿਆਂ ਤੇ ਗੁੱਸਾ ਆਉਂਦਾ। ਸਾਡੇ ਆਪਣੇ ਵਿੱਚ ਇਹੋ ਜਿਹੇ ਬਾਣੇ 'ਚ ਬੈਠੇ ਆ ਜਿਹੜੇ ਆਪ ਕਹਿੰਦੇ ਆ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ, ਆਖੋ ਸਤਨਾਮ। ਤੁਸੀਂ ਦੂਜਿਆਂ ਨੂੰ ਕਾਹਤੋਂ ਦੋਸ਼ ਦਿੰਦੇ? ਕੋਈ ਨਹੀਂ ਮਾੜਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ। ਡਰ ਲੱਗਦਾ ਜੇ ਸੰਤਾਂ ਦੀ ਇਤਿਹਾਸ ਪੜ੍ਹਦੇ ਆ ਤੇ ਉਹਨਾਂ ਨੂੰ ਕਿਹੜਾ ਬਗਾਨੇ, ਆਪਦੇ ਹੀ ਸਾਡੇ। ਹੁਣ ਤੇ ਅੱਖਾਂ ਸਾਹਮਣੇ ਤੁਹਾਡੇ ਸਭ ਕੁਝ ਆ ਗਿਆ, ਦਿਨੇ ਦਿਹਾੜੇ ਕੀ ਹੁੰਦੇ ਆ, ਅਜੇ ਵੀ ਸੁੱਤੇ ਆ। ਜੇ ਅੱਜ ਮੀਡੀਆ ਦੇ ਯੁੱਗ 'ਚ ਅਗਲੇ ਇੱਥੋਂ ਤੱਕ ਪਹੁੰਚ ਗਏ, ਕੱਲੀ ਕੱਲੀ ਗੱਲ ਨੈਟ ਤੇ, ਤੇ ਪਰਵਾਹ ਨਹੀਂ ਕਰਨ ਦਾ ਵੀ ਜਾ ਕੀਤਾ ਹੀ ਹੋਏ, ਤੇ ਉਦੋਂ ਕੀ ਬਣਿਆ ਹੋਊਗਾ। ਤਾਂ ਕਰਕੇ ਕਹਿਣ ਲੱਗੇ ਕੁਝ ਪਤਵੰਤੇ ਭਾਵਨਾ ਵਾਲੇ ਗਏ ਸਿਕੰਦਰ ਲੋਧੀ ਨੂੰ, ਕਹਿੰਦੇ ਸੱਜਣਾ ਤੂੰ ਜੋ ਚਾਹਵੇਂਗਾ ਤੇ ਤੈਨੂੰ ਦੇਣ ਲਈ ਤਿਆਰ ਹਾਂ, ਤੇ ਬੰਦਾ ਨਾ ਸਾਡਾ ਮਾਰ ਦੀਂ। ਇੱਕ ਤੁਰਦਾ ਫਿਰਦਾ ਚੰਦਨ ਦਾ ਬਿਰਛ ਹੈ ਬਾਬਾ ਨਾਮਦੇਵ, ਇਹ ਜਿੱਧਰ ਨੂੰ ਜਾਂਦਾ ਸੰਗਤਾਂ ਨੂੰ ਜੋੜਦਾ, ਪੁੰਨ ਕਰਨੇ ਸਿਖਾਉਂਦਾ, ਪਿਆਰ ਸਿਖਾਉਂਦਾ। ਬੰਦਗੀ ਇਹੋ ਜਿਹੀਆਂ ਰੂਹਾਂ ਵਾਰ-ਵਾਰ ਨਹੀਂ ਆਉਂਦੀਆਂ ਦੁਨੀਆ ਤੇ, ਕਈ ਆਏ ਤੇ ਇਹਦਾ ਨੁਕਸਾਨ ਨਾ ਕਰੀ।
ਇੱਥੋਂ ਤੱਕ ਵੀ ਲਿਖਿਆ ਬਾਣੀ 'ਚ, ਸੰਗਤ ਨੇ ਸਲਾਹ ਕਰਕੇ ਆਖਿਆ, ਬਾਦਸ਼ਾਹ ਇੱਕ ਤੱਕੜ 'ਚ ਨਾਮਦੇਵ ਨੂੰ ਬਹਾ ਦੇ ਤੇ ਦੂਜੇ 'ਚ ਇੰਨਾ ਸੋਨਾ ਹੀ ਇਕੱਠਾ ਕਰ ਲਿਆਉਣੇ ਭੈਣਾਂ ਤੋਂ, ਵੀਰਾਂ ਤੋਂ, ਪਿੰਡਾਂ 'ਚੋਂ, ਤੇ ਇੱਕ ਪਾਸੇ ਸੋਨਾ ਪਾ ਦਿੰਨੇ, ਜਿੰਨਾ ਸੋਨੇ ਦਾ ਵਜਨ ਹੋਵੇ ਨਾਮਦੇਵ ਦੇ ਬਰਾਬਰ ਤੇ ਇੰਨਾ ਲੈ ਲਾ, ਪਰ ਇਸ ਰੱਬੀ ਰੂਹ ਦਾ ਨੁਕਸਾਨ ਨਾ ਕਰਦੀ, ਸਾਨੂੰ ਘਾਟਾ ਪੈ ਜਾਣਾ। ਉਹਨੇ ਫੇਰ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ ਵੀ ਹੁਣ ਕੀ ਕਰੀਏ। ਉਹਨਾਂ ਨੇ ਫਿਰ ਕਾਜੀ ਨੇ ਆਖਿਆ ਤੂੰ ਦੂਜੇ ਬੰਨੇ ਹੋ, ਤੂੰ ਕਹਿ ਮੈਂ ਨਹੀਂ ਪੈਸੇ ਲੈਣੇ, ਮੈਂ ਨਹੀਂ ਕੁਝ ਕਰਨਾ, ਮਾਲ ਲਹੋਂ ਤੋਂ ਦੋਜਕ ਪਰੋਂ। ਬਾਣੀ ਕਹਿੰਦੇ ਮੈਂ ਨਹੀਂ ਮਾਲ ਲੈਣਾ, ਮੈਨੂੰ ਦਰਗਾਹ 'ਚ ਕੁੱਟ ਪਊਗੀ। ਹੁਣ ਖੇਡ ਅੜ ਗਈ, ਗਾਂ ਨਾਮਦੇਵ ਨਹੀਂ ਜਿਉਣੀ ਚਾਹੁੰਦੇ ਤੇ ਮਾਲ ਬਾਦਸ਼ਾਹ ਨਹੀਂ ਲੈਣਾ ਚਾਹੁੰਦਾ। ਇਦੋਂ ਉੱਤੇ ਕੀ ਹੁੰਦਾ ਵੀ ਦੋ ਚੀਜ਼ਾਂ ਦੋ ਰਾਹ ਸੀ। ਹੁਣ ਸਾਰੇ ਸੋਚਾਂ 'ਚ ਪੈ ਗਏ ਵੀ ਪੈਸੇ ਉਹ ਨਹੀਂ ਲੈਂਦਾ ਤੇ ਇਹ ਆਪਣੀ ਕਿਰਪਾ ਨਹੀਂ ਵਰਤਾਉਂਦਾ ਭਗਤ ਜੀ। ਇੰਨੇ ਚਿਰ ਨੂੰ ਉਹਨਾਂ ਦੀ ਮਾਂ ਆ ਗਈ, ਉਹਨੇ ਤਰਲੇ ਲਏ, ਮਾਵਾਂ ਨੂੰ ਤਰਸ ਹੁੰਦਾ ਹੀ ਹੈ। ਉਹਨੇ ਕਿਹਾ ਵੀ ਕਿਸੇ ਤਰ੍ਹਾਂ ਕਿਸ ਤਰ੍ਹਾਂ ਜਾਨ ਛਡਾਓ, ਕੋਈ ਸਲਾਹ ਕਰੋ। ਫਿਰ ਜਦੋਂ ਜ਼ਿਆਦਾ ਪ੍ਰੈਸ਼ਰ ਪਿਆ, ਮੈਂ ਤਾਂ ਪੜ੍ਹ ਕੇ ਇਤਿਹਾਸ ਹੈਰਾਨ ਆ ਵੀ ਅੱਜ ਕੋਈ ਨਵਾਂ ਨਹੀਂ, ਸਦੀਆਂ ਤੋਂ ਹੀ ਇਦਾਂ ਚੱਲਿਆ ਆ। ਸਤਾਧਾਰੀ ਸੱਤ ਵਾਲੇ ਨੂੰ ਬਰਦਾਸ਼ਤ ਨਹੀਂ ਕਰਦੇ। ਫਿਰ ਰਾਜੇ ਨੂੰ ਪ੍ਰੈਸ਼ਰ ਪਿਆ ਤੇ ਉਹਨੇ ਨਵਾਂ ਕਾਨੂੰਨ ਕੱਢਿਆ, ਕਹਿੰਦਾ ਵੀ ਇਹਨੂੰ ਕਹਿ ਧਰਮ ਚੇਂਜ ਕਰ ਲੈ, ਇਸਲਾਮ ਕਬੂਲ ਲੈ ਤੇ ਮੈਂ ਅੱਜ ਹੀ ਛੱਡ ਦਿੰਦਾ। ਆਖੋ ਸਤਨਾਮ। ਹੁਣ ਸਾਡੇ ਨੌਜਵਾਨਾਂ ਨੂੰ ਵੀਰੋ ਸਮਾਂ ਮੇਰਾ ਸਮਾਪਤ ਆ, ਗਿਆਨੀ ਜੀ ਆ ਗਏ, ਮੈਂ ਇਹੋ ਬੇਨਤੀ ਕਰਦਾ ਵੀ ਸਾਹਿਬਜ਼ਾਦਿਆਂ ਨੂੰ ਵੀ ਅਗਲੇ ਆਂਦੇ ਸੀ ਵੀ ਧਰਮ ਛੱਡ ਦੋ, ਪਰ ਉਹ ਨੀਹਾਂ 'ਚ ਖੜੋ ਕੇ ਆਪਣੇ ਸਾਹ ਰਗਾਂ ਕਟਾ ਗਏ, ਕੰਧਾਂ ਤੇ ਨਿਸ਼ਾਨ ਸਾਹਿਬ ਖੜੇ ਕਰ ਗਏ, ਪਰ ਦੀਨ ਨਹੀਂ ਛੱਡਿਆ। ਤੇ ਆਪਾਂ ਵੀ ਮੁੜ ਗਏ ਹੁਣ ਕਿ ਆਪਾਂ ਹੁਣ ਇੱਧਰ ਹੀ ਫਿਰਨਾ, ਦੂਜੇ ਬੰਨੇ ਪੰਤਾਲੀ ਪੰਤਾਲੀ ਸੌ ਇੱਕੇ ਵਾਰੀ ਦੇ ਦਿੰਨੇ। ਆਖੋ ਸਤਨਾਮ। ਤੇ ਭੈਣੋ ਤੁਸੀਂ ਵੀ ਹੁਣ ਕਿਉਂ ਨਾ, ਸਚਾਈ ਹੈ, ਆਪਣੀ ਇੱਜ਼ਤ ਆਪਾਂ ਬਚਾ ਕੇ ਰੱਖਦੇ ਜਵਾਨੀ ਤੱਕ, ਵਿਆਹ ਤੱਕ। ਪਿਓ ਦੀ ਪੱਗ ਭਰਾ ਦੀ ਗੁੱਸਾ ਨਾ ਕਰ ਜਿਓ। ਤੇ ਜਿੱਦਣ ਆਪਣਾ ਸ਼ਾਦੀ ਹੁੰਦੀ ਗੁਰੂ ਗ੍ਰੰਥ ਸਾਹਿਬ ਨਾਲ ਪਰਿਕਰਮਾ ਕਰਨੀਆਂ ਮਾਲਕ ਨਾਲ, ਤੇ ਉਦਣ ਤੜਕੇ ਨਾਲੇ ਸੱਤਰ ਅੱਸੀ ਹਜ਼ਾਰ ਦਾ ਫੜਾ ਕੇ ਦੱਥੀ ਤੇ ਨਾਲੇ ਆਪਣੀ ਇੱਜ਼ਤ ਨਾਲ ਲੀਰਾਂ ਕਰਾਇਆ ਕਰੋ। ਆਖੋ ਵਾਹਿਗੁਰੂ। ਬੇਨਤੀ ਜੇ ਹੱਥ ਜੋੜ ਕੇ, ਕੌੜਾ ਸੱਚ ਆ, ਪਰ ਸਾਡਾ ਇਤਿਹਾਸ ਆ, ਮੈਂ ਕੋਲੋਂ ਨਹੀਂ ਕੁਝ ਕਿਹਾ। ਗੁਰੂ ਨੇ ਡਿਊਟੀ ਲਾਈ, ਨਾ ਹੀ ਕੁਝ ਪੜ੍ਹੇ ਨਾ ਆਉਂਦਾ ਏ, ਤੇ ਤੁਸੀਂ ਸੱਦ ਲੈਂਦੇ ਆ। ਸਿੰਘਾਂ ਨੇ ਬੜੇ ਫੋਨ ਕੀਤੇ, ਅਸੀਂ ਤੇ ਭੱਜੋ ਹੀ। ਆਖੋ ਸਤਨਾਮ। ਪਰ ਬੜਾ ਸੰਗਤ ਦਾ ਪ੍ਰੇਮ ਮਿਲਿਆ ਵੀ ਨਹੀਂ ਭਾਈ ਜਿੱਧਰ ਮਰਜੀ ਚਲੋ ਲਿਆਉਣਾ। ਇਹ ਸੱਚਾਈ ਹੈ ਗੁਰਮੁਖੋ, ਗੁਰੂ ਹਾਜ਼ਰ ਬੈਠਾ। ਇਹ ਦਿਲ 'ਚ ਪੱਕੀ ਗੱਲ ਗੰਢ ਬੰਨ ਲਓ, ਨਾਂ ਲਿਖ ਲਓ ਅੱਜ ਸੰਗਤ ਦੇ ਡਾਇਰੀ ਤੇ, ਅਗਲੇ ਸਾਲ ਸਮਾਗਮ 'ਚ ਨਾਂ ਚੈੱਕ ਕਰ ਲਿਓ, ਵਿੱਚੋਂ ਕਈ ਨਹੀਂ ਹੋਣੇ।
ਕੁਛ ਨਹੀਂ ਇੱਥੇ, ਗੁਰੂ ਵਾਲੇ ਬਣੋ, ਗੁਰੂ ਨਾਲ ਜੁੜੋ। ਨਾਮਦੇਵ ਜੀ ਨੂੰ ਕਹਿੰਦੇ ਇਸਲਾਮ ਕਬੂਲ ਕਰ, ਕਹਿੰਦਾ ਨਾ, ਜੋ ਕਰਨਾ ਕਰ ਲੋ। ਨਾਮਦੇਵ ਦੀ ਮਾਂ ਵੀ ਜਾ ਕੇ ਕਹਿੰਦੀ, ਪੁੱਤ ਮੈਂ ਤੈਨੂੰ ਕਈ ਵਾਰੀ ਸੁਣਿਆ ਤੜਕੇ ਬੈਠੇ, ਤੇਰੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਕਰੀਮਾ ਰਹੀਮਾ ਅੱਲਾਹ ਤੂੰ ਗਨੀ। ਸਾਰੇ ਇਸਲਾਮਿਕ ਦੇ ਨਾਮ ਏ, ਤੇ ਅੱਗੇ ਤੇ ਆਪੇ ਕਰੀ ਜਾਂਦਾ ਅੱਲਾ ਕਰੀਮ ਰਹੀਮ। ਹੁਣ ਵੀ ਕਹਿ ਦੇ ਜਾਨ ਛਡਾ, ਆਪਾਂ ਕੀ ਲੈਣਾ, ਆਖੋ ਸਤਨਾਮ। ਕਹਿੰਦੇ ਨਾ ਹੋ ਤੇਰਾ ਪੁੰਗਰਾ ਨਾ ਤੂੰ ਮੇਰੀ ਮਾਏ। ਨਾਮਦੇਵ ਕਹਿੰਦੇ ਜਾ ਮਾਤਾ ਤੂੰ ਮੇਰੀ ਮਾਂ ਹੀ ਨਹੀਂ ਜਿਹੜੀ ਧਰਮ ਤੋਂ ਡੋਲਣ ਲਈ ਕਹਿੰਦੀ। ਕਹਿੰਦੀ ਵੇ ਨਾਮਿਆ ਮੇਰਾ ਪੁੱਤ ਹੈ ਤੂੰ, ਤੈਨੂੰ ਮਾਰ ਦੇਣਾ ਹੀ ਨਹੀਂ, ਇਹ ਕੁਰਸੀ ਤੇ ਬੈਠਾ ਇਹਨੇ ਛੱਡਣਾ ਛੱਡਣਾ ਨਹੀਂ ਤੈਨੂੰ, ਕਿਉਂ ਮਰਦਾ ਏ? ਕਹਿ ਦੇ ਅੱਲਾ ਦੋ ਮਿੰਟ ਨਾਲ ਕੀ ਹੋਣ ਲੱਗਾ। ਤੇ ਸਾਡਾ ਇਤਿਹਾਸ ਵੀ ਇਦਾਂ ਹੀ ਆ। ਬੀਬੀ ਬਲਵੰਤ ਕੌਰ ਨੂੰ ਭੈਣੋ ਮੀਰ ਮੰਨੋ ਦੀ ਕੈਦ ਚ ਜਲਾਦ ਨੇ ਆਖਿਆ ਬੀਬੀ ਪੁੱਤ ਬੜੇ ਸੋਹਣੇ ਦੋਵੇਂ, ਤੇ ਕੀ ਲੈਣਾ ਜੂੜੇ ਤੋਂ ਤੂੰ ਸਿੱਖੀ ਤੋਂ, ਪਰੇ ਕੈਂਚੀ ਫੇਰ ਲੈ ਕੇ ਆਨੰਦ ਲੈ, ਕਮਾਈਆਂ ਖਾ ਤੇ ਧੰਨ ਉਹ ਬੀਬੀਆਂ ਇਤਿਹਾਸ। ਉਹਨੇ ਕਿਹਾ ਜਲਾਦਾ ਮੂੰਹ ਸੰਭਾਲ ਕੇ ਗੱਲ ਕਰ, ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਪੋਤਰੀ ਆਂ। ਮੈਨੂੰ ਨਹੀਂ ਕੋਈ ਪਰਵਾਹ ਪ੍ਰਭੂ ਕਮਾਈਆਂ ਖਾਣ ਦੀ, ਇਹ ਉਹਨੇ ਦਿੱਤੇ ਆ ਤੇ ਉਹਦੀ ਸਿੱਖੀ 'ਚ ਬੈਠੇ, ਜੋ ਕਰਨਾ ਕਰ ਲਾ। ਇੱਕ ਦੇ ਟੋਟੇ ਕਰਕੇ ਰੱਸੀ 'ਚ ਪਾ ਤੇ ਦੂਜੇ ਨੂੰ ਤਾਂ ਸੁੱਟ ਕੇ ਥੱਲੇ ਬਰਛਾ ਕੀਤਾ ਢਿੱਡ ਦੇ ਆਰ ਪਰ। ਇਤਿਹਾਸ ਹੈ ਸਾਡਾ। ਅੱਜ ਮੀਡੀਆ ਨੇ ਵੇਖੋ ਕੁੜੀਆਂ ਨੂੰ ਮੁੰਡੇ ਬਣਾਤਾ, ਮੁੰਡੇ ਕੁੜੀਆਂ ਬਣੀ ਜਾਂਦੇ, ਕਿੱਧਰ ਨੂੰ ਤੁਰ ਪਏ। ਜੇ ਕੋਈ ਪ੍ਰਚਾਰਕ ਆ ਤੇ ਉੱਨੀ ਇੱਕੀ ਪਤਾ ਨਹੀਂ ਹੁਣ ਕਿਸੇ ਨੇ ਖੇਡ ਖੇਡੀ ਆ ਵੀ ਉਹ ਖਰੀਦੇ ਆ ਜਾਂ ਕੋਈ ਗਲਤੀ ਸ਼ਲਤੀ, ਉਹ ਤੇ ਪਤਾ ਮਹਾਰਾਜ ਨੂੰ ਆ, ਪਰ ਸਕੀਮਾਂ ਚੱਲ ਗਈਆਂ ਅਗਲਿਆਂ ਦੀਆਂ। ਰੱਜ ਕੇ ਤੁਹਾਨੂੰ ਭੰਡਣਗੇ, ਬਦਨਾਮ ਕਰਕੇ ਸਟੇਜਾਂ ਖੋਣਗੇ, ਗੁਰਦੁਆਰੇ ਸੇਵਾ ਸਿਮਰਨ। ਜਾਗੋ ਭਾਈ, ਇਹ ਗੁਰੂ ਦਾ ਤੁਸੀਂ ਆ ਮਾਇਆ ਸੰਗਤ ਦਿੰਦੀ ਰੁਪਈਆ ਰੁਪਈਆ ਇਕੱਠਾ ਕਰਕੇ। ਤੇ ਜੇ ਅਜੇ ਵੀ ਅਸੀਂ ਬੁਲਾਰੇ ਗਿਆਨੀ ਜੀ ਨੂੰ ਮੈਂ ਕਿਹਾ ਤਿੰਨ ਚਾਰ ਜਥੇ ਵੀਰ ਜੀ ਬੈਠੇ ਆ, ਤਣ ਤੋੜ ਕੇ ਜਿਹੜੇ ਸਟੇਜ ਤੇ ਸੇਵਾ ਨਿਭਾਉਂਦੇ ਆ, ਸੱਚ ਬੋਲਣਾ, ਕਿਉਂਕਿ ਗੁਰੂ ਸਾਹਿਬ ਨੇ ਆਪਾਂ ਨੂੰ ਬੜਾ ਮਾਣ ਦਿੱਤਾ। ਆਪਦੇ ਸਾਹਿਬਜ਼ਾਦਿਆਂ ਤੇ ਮੀਟਰ ਖੱਫਨ ਨਹੀਂ ਪਾ ਸਕੇ ਸਤਿਗੁਰੂ, ਵੇਖੋ ਆਪਾਂ ਨੂੰ ਮਾਣ ਸਨਮਾਨ ਤੇ ਰੂਪ ਹੀ ਆਪਣਾ ਦੇ ਗਏ, ਆਖੋ ਵਾਹਿਗੁਰੂ। ਇਸ ਕਰਕੇ ਨਾਮਦੇਵ ਜੀ ਕਹਿੰਦੇ ਵੀ ਤਿੰਨੇ ਚੀਜ਼ਾਂ ਮਨਜ਼ੂਰ ਨਹੀਂ, ਨਾ ਪੈਸੇ ਦੇ ਕੇ, ਨਾ ਮੈਂ ਖੁਦਾ ਕਹਿਣਾ ਹੈ ਤੇ ਨਾ ਗਾਂ ਜਿਉਂਦੀ ਕਰਨੀ ਹੈ। ਫਿਰ ਅਰਦਾਸਾ ਹੋਇਆ, ਕਹਿੰਦੇ ਇਹਨੂੰ ਕਤਲ ਕਰੋ। ਤੇ ਬਾਣੀ ਕਹਿੰਦੀ ਸਾਤ ਘੜੀ ਜਬ ਬੀਤੀ ਸੁਣੀ ਅਜਹੂ।